ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਤੇ। ਜਿਸ ਪਿੰਡ ਤੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਭਦੌੜ ਤੋਂ ਤਪੇ ਨੂੰ ਜਾਣਾ ਹੋਵੇ ਬਾਈ, ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਛਿਆਨਵੇਂ ਨੌ ਸੌ ਇਕੱਤੀ, ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ ਜੀ ਦਸ ਕੁ ਦਿਨ ਹੋ ਗਏ ਜੀ।
ਬੱਚਾ ਕੀ ਹੈ ਬਾਈ?
ਬੱਸਾ ਜੀ।
ਬੱਚਾ ਬਾਈ।
ਹਾਂਜੀ।
ਅਹ ਕਿੰਨਾ ਦੁੱਧ ਆ ਹੁਣ?
ਚੌਦਾਂ ਕਿਲੋ ਹੈ।
ਨੈਟ ਰੈਡੀ ਆ?
ਹਾਂ, ਰੈਡੀ ਹੈ।
ਠੀਕ ਆ ਬਾਈ, ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਨੈਟ ਰੈਡੀ ਆ।
ਹੂੰ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਆ ਬਾਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਆਰਡਰ ਦੀ ਕੁਆਲਿਟੀ ਦੇਖੋ ਹਨਾ ਬਾਈ, ਕਮਾਲ ਦੀ ਆ। ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ ਧਾਰਾਂ ਬਾਈ ਕਹਿੰਦਾ ਮਾਰ ਕੇ ਹਨਾ।
ਹਾਂ ਹਾਂ, ਬਾਕੀ ਧਾਰਾਂ ਵੀ ਮਾਰ ਦਿੰਦੇ ਆਪਾਂ।
ਚੋਣ ਬੜਾ ਚੰਗਾ ਹਨਾ, ਚਵਾਈ ਦੇਖੋ ਬਾਈ, ਚਵਾਈ ਨੰਬਰ ਇੱਕ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹੂੰ, ਲੈ
ਕਿਆ ਬਾਤ ਆ, ਲੈ ਚੋਣ ਦੇਖੋ ਬਾਈ, ਚੋਣ ਬੜਾ ਚੰਗਾ ਕਰਮ ਵਾਲੀ ਦਾ। ਮਗਰ ਲੈ ਜਾਈ ਮਾਰਦੇ ਬਈ ਧਾਰਾਂ। ਚਵਾਈ ਚੋਈ ਨੰਬਰ ਇੱਕ, ਵੱਡੀ ਗੱਲ ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਛੱਡਣ ਦੀ ਲੋੜ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਮੌਜ ਨਾਲ ਖੜੀ ਆ ਲੈ ਕਰਮ ਵਾਲੀ। ਕਿਆ ਬਾਤ ਆ, ਚਵਾਈ ਚੋਈ ਤਾਂ ਨੰਬਰ ਇੱਕ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਪਿੱਛੇ ਹਾਂ, ਦੁੱਧ ਬਾਜੂ ਜੀ, ਦੇ ਦੂ ਸੋਲਾਂ ਕਿਲੋ ਦੁੱਧ।
ਬਾਜੂ ਦੁੱਧ ਕਰੇ ਬਾਈ? ਅੱਛਾ, ਠੀਕ ਆ ਬਾਈ।
ਹਾਂ, ਚੌਦਾਂ ਕਿਲੋ ਦੁੱਧ ਹੁਣ ਤਿਆਰ।
ਕੱਦ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਦੇਖ ਲਓ ਬਈ ਚੰਗਾ ਗਾ, ਥਣ ਬਹੁਤ ਚੰਗਾ, ਚਵਾਈ ਚੰਗੀਆਂ, ਧਾਰਾਂ ਬਾਈ ਨੇ ਮਾਰੀਆਂ, ਗਰਨ ਗਰਨ ਧਾਰਾਂ ਆਈਆਂ ਬਾਈ। ਤੇ ਮੁੱਲ ਕੀ ਇਹਦਾ ਜਾਇਜ਼?
ਜਾਇਜ਼ ਜਿਹਾ ਮੁੱਲ ਜੀ ਬਿਆਲੀ ਹਜ਼ਾਰ ਰੁਪਏ।
ਮਾਨਤਾਨ ਹੋ ਜੂ?
ਹਾਂ, ਮਾਨਤਾ।
ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਬੈੜ, ਸੁਨੱਖੀ ਆ, ਤੋਰੇ ਤਾਰੇ ਦੀ ਚੰਗੀ ਆ, ਸੂਈ ਸਵਾਈ ਆ, ਸਾਰੀਆਂ ਗੱਲਾਂ ਪੂਰੀਆਂ। ਆਰਡਰ ਬਾਈ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਹਜੇ ਚਵਾਈ 'ਚ ਪਿਆ ਘੰਟਾ ਡੇਢ ਘੰਟਾ, ਉਦੋਂ ਨੂੰ ਆਰਡਰ ਜਿਹੜਾ ਹੋਰ ਵਧੀਆ ਤਿਆਰ ਕਰ। ਮੁੱਲ ਵੀ ਜਾਇਜ਼ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਉਤਰੇ ਨਾਲ ਦੀ ਨਾਲ ਉਤਰੇ ਪਸਮਾ ਕਰਿਆ, ਪਸਮਾ ਦੇਖ।
ਹਾਂ, ਨਾਲ ਦੀ ਨਾਲ ਉਤਰੇ ਹੀ ਪਸਮਾ ਦੇਖੋ ਬਈ, ਬਿਨਾਂ ਪਸਮਾ ਤੋਂ ਧਾਰਾਂ ਸੀ।
ਹੂੰ।
ਲੈ ਕਿਆ ਬਾਤ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।